ਸੰਗਰੂਰ ਜ਼ਿਲ੍ਹੇ ਦੇ ਸੁਨਾਮ ਵਾਸੀ ਬਲੱਡ ਬੈਂਕ ਲਈ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀ ਜਿਸ ਲਈ ਅੱਜ ਕੈਬਨਿਟ ਮੰਤਰੀ ਅਮਨ अरोड़ा ਨੇ ਸਥਾਨਕ ਸਿਵਲ ਹਸਪਤਾਲ ਵਿੱਚ ਇਸ ਦਾ ਨੀਂਹ ਪੱਥਰ ਰੱਖਿਆ ਅਤੇ ਇਸ ਮੌਕੇ ਨਵੀਂ ਬਣੀ OPD ਇਮਾਰਤ ਦਾ ਉਦਘਾਟਨ ਕੀਤਾ ਸੁਨਾਮ ਹਸਪਤਾਲ ਦੇ ਵਿੱਚ ਜੋ ਇੱਕ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਸੀਗੀ ਕੱਲੇ ਸ਼ਹਿਰ ਦੀ ਨਹੀਂ ਪੂਰੇ ਇਲਾਕੇ ਦੀ ਬਹੁਤ ਵੱਡੀ ਮੰਗ ਸੀਗੀ ਇੱਕ ਹਸਪਤਾਲ ਦਾ ਏਰੀਆ ਘੱਟ ਪੈਂਦਾ ਸੀਗਾ 인ਫਰਾਸਟ੍ਰਕਚਰ ਘੱਟ ਸੀਗਾ ਉਹਦੇ ਸਬੰਧ ਦੇ ਵਿੱਚ 8 OPD ਰੂਮਸ ਨੇ ਜਿਹੜੇ ਇੱਕ ਨਵਾਂ ਬਲਾਕ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ ਉਹ ਸਮਰਪਿਤ ਕੀਤਾ ਜਿਸ ਦੇ ਵਿੱਚ ਵੱਖ-ਵੱਖ ਜੋ ਜੋ ਸਟਰੀਮਸ ਨੇ ਵੱਖ-ਵੱਖ ਡਾਕਟਰ ਜਿਹੜੇ ਉਹਨਾਂ ਦੇ ਨਾਲ-ਨਾਲ ਇੱਕ ਮੈਨੂੰ ਪਿਛਲੇ ਦਿਨਾਂ ਚ ਪਤਾ ਲੱਗੇ ਸੀਗਾ ਕਿ ਹੋਮ ਵੇਥਰ ਡਾਕਟਰ ਜਿਹੜੇ ਉਹ ਵੀ ਵਿਚਾਰੇ ਕਿਤੇ ਸ਼ਹਿਰ ਦੇ ਵਿੱਚ ਬੈਠਦੇ ਨੇ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਜਿਹੜੇ ਉਹਨਾਂ ਦੇ ਪੇਸ਼ੈਂਟ ਨੇ ਉਹਨਾਂ ਦਾ ਵੀ ਰੂਮ ਹੈ ਜਿਹੜਾ ਓਪੀਸੀਓਨ ਸ਼ਿਫਟ ਕਰਦਾ ਤਾਂ ਕਿ ਸਾਰਾ ਕਨਸੋਲिडेटेड ਰਹੇ ਇਸ ਤੋਂ ਇਲਾਵਾ 42 ਲੱਖ 20 ਹਜ਼ਾਰ ਦੀ ਲਾਗਤ ਦੇ ਨਾਲ ਇਹ ਬਲੱਡ ਬੈਂਕ ਹੈ ਜਿਹੜਾ ਇਹ ਅਗਲੇ 4 ਮਹੀਨੇ ਦੇ ਵਿੱਚ ਬਣ ਕੇ ਕੰਪਲੀਟ ਹੋ ਜਾਏਗਾ ਜਿਹਦੇ ਵਿੱਚ ਪੂਰਾ ਟੋਟਲੀ 100% ਆਧੁਨਿਕ ਹੋਏਗਾ 42 ਲੱਖ 20 ਹਜ਼ਾਰ ਦੀ ਕੀਮਤ ਦੇ ਨਾਲ ਤੇ ਇਹ ਜਿਹੜਾ ਓਪੀਡੀ ਬਲੌਕ ਹੈ ਇਹ ਤਕਰੀਬਨ 80 ਲੱਖ ਦੇ ਨਾਲ ਇਹ ਬਣ ਕੇ ਅੱਜ ਸਮਰਪਿਤ ਸ਼ਹਿਰ ਨੂੰ ਕਰ ਚੁੱਕੇ ਹਾਂ ਔਰ ਖਾਸ ਤੌਰ ਤੇ ਬਲੱਡ ਬੈਂਕ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਤੇ ਇਨ ਕੇਸ ਆਫ ਅਮਰਜੰਸੀ ਕੋਈ ਐਕਸੀਡੈਂਟ ਹੋ ਜੇ ਕੋਈ ਕਿਸੇ ਸਾਡੀ ਧੀ ਪੈਣ ਦੇ ਬੇਬੀ ਹੋਣ ਵਾਲਾ ਹੋਵੇ ਬੱਚਾ ਹੋਣ ਵਾਲਾ ਹੋਵੇ ਉਦੋਂ ਕਈ ਵਾਰੀ ਸੀਜ਼ੇਰੀਅਨ ਦੇ ਵਿੱਚ ਅਮਰਜੰਸੀ ਲੋੜ ਪੈਂਦੀ ਹੈ ਤੇ ਆ ਫੂਨਦਾਨ ਉਤਮਦਾਨ ਆਪਾਂ ਹਮੇਸ਼ਾ ਕਹਿੰਦੇ ਆ ਪਰ ਜਦੋਂ ਜਿਸ ਪਰਿਵਾਰ ਨੂੰ ਲੋੜ ਪੈਂਦੀ ਹੈ ਜਿਸ ਸਟੇਸ਼ਨ ਨੂੰ ਲੋੜ ਪੈਂਦੀ ਹੈ ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਨੇੜੇ ਤੋਂ ਨੇੜੇ ਸੰਗਰੂਜ ਜਾਣਾ ਪੈਂਦਾ ਸੀ ਉੱਥੇ ਵੀ ਕਈ ਵਾਰੀ ਮਿਲਦਾ ਨਹੀਂ ਸੀ ਖੱਜਲ ਖਵਰੀ ਨੇੜੇ ਸਵੇਰੇ ਸੋ ਇਸ ਚੀਜ਼ ਨੂੰ ਇਸ ਮੁਸ਼ਕਿਲ ਨੂੰ ਦੂਰ ਕਰਨ ਦੇ ਲਈ ਅੱਜ ਬਲੱਡ ਬੈਂਕ ਦਾ ਵੀ ਨੀਂ ਪੱਤਰ ਰੱਖਿਆ ਅਗਲੇ 4 ਮਹੀਨੇ ਚ ਬਣ ਕੇ ਉਹ ਵੀ ਕੰਪਲੀਟ ਹੋ ਜਾਏਗਾ ਤਾਂ ਕਿ ਲੰਬੇ ਸਮੇਂ ਤੋਂ ਡਾਕਟਰਾਂ ਦੀ ਕਮੀ ਹੈ ਜਿਹੜੀ ਉਹ ਚੱਲਦੀ ਆ ਰਹੀ ਸੀਗੀ ਪਰ ਹਰੇਕ ਚੀਜ਼ ਨੂੰ ਡਾਕਟਰ ਵੀ ਘੱਟ ਸੀਗੇ ਤੇ ਇਨਫਰਾਸਟ੍ਰਕਚਰ ਵੀ ਘੱਟ ਸੀਗਾ ਸਰਕਾਰ ਇਸੇ ਕੰਮ ਦੇ ਉੱਪਰ ਲੱਗੀ ਹੋਈ ਆ ਇਨਫਰਾਸਟ੍ਰਕਚਰ ਵੀ ਪੂਰਾ ਹੋ ਰਿਹਾ ਨਾਲ ਨਾਲ ਡਾਕਟਰਾਂ ਦੀ ਕਮੀ ਹੈ ਜਿਹੜੀ ਰੋਜ਼ ਤੁਸੀਂ ਦੇਖ ਰਹੇ ਹੋ ਕਿ ਨਵੀਆਂ ਭਰਤੀਆਂ ਜਿਹੜੀਆਂ ਹੋ ਰਹੀਆਂ ਨੇ ਉਹਦੇ ਵਿੱਚ ਡਾਕਟਰਾਂ ਦੀ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਦੀਆਂ ਭਰਤੀਆਂ ਵੀ ਹੋ ਰਹੀਆਂ ਨੇ ਜਿਸ ਨੂੰ ਜਹਜਾ ਇੱਕ ਵਧੀਆ ਚੰਗੇ ਟਾਪ ਦੇ ਹਸਪੀਟਲ ਦੇ ਵਿੱਚ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਔਰ ਸਹੂਲਤਾਂ ਮਿਲਦੀਆਂ ਨੇ ਸਾਡੀ ਕੋਸ਼ਿਸ਼ ਔਰ ਵਚਨਬੱਧਤਾ ਇਸ ਕਰਦੀ ਹੈ ਕਿ ਉਹ ਸਰਕਾਰੀ ਹਸਪੀਟਲ ਦੇ ਵਿੱਚ ਵੀ ਹਰ ਆਮ ਬੰਦੇ ਨੂੰ ਉਹ ਸਹੂਲਤਾਂ ਮਿਲਣ ਸੋਹਣੀ ਸੁਜਜੀ ਬਿਲਡਿੰਗ ਬਣੀ ਹੈ ਇੱਚ ਡਾਕਟਰਾਂ ਵਾਸਤੇ ਵਧੀਆ ਕਮਰਿਆਂ ਵਿੱਚ ਏਸੀ ਲੱਗੇ ਹੋਏ ਨੇ ਤਾਂ ਕਿ ਉਹ ਆਰਾਮ ਨਾਲ ਪੇਸ਼ੈਂਟ ਦਾ ਚੈੱਕਅਪ ਕਰ ਸਕਣ ਪੇਸ਼ੈਂਟ ਵਾਸਤੇ ਟਾਇਲਟਸ ਵੀ ਨੇ ਉਹਨਾਂ ਦੇ ਬੇਟਿੰਗ ਵਾਸ ਬੈਠਣ ਵਾਸਤੇ ਵੇਟਿੰਗ ਰੂਮ ਵੀ ਨੇ ਠੰਡਾ ਪਾਣੀ ਪੀਣ ਵਾਸਤੇ ਵਾਟਰ ਕੂਲਰ ਆਰਓ ਸਿਸਟਮ ਜਿਹੜੀ ਮੋਡਰਨ ਤਕਨੀਕ ਹੈ ਕੋਈ ਵੀ ਉਹ ਪੂਰਾ ਲੈਸ ਬਿਲਡਿੰਗੇ ਬਣੀ ਹੈ ਇਹ ਬਿਲਡਿੰਗ 80 ਲੱਖ 8000 ਰੁਪਏ ਦੀ ਬਿਲਡਿੰਗ ਦਾ ਤਿਆਰ ਹੋਈ ਹੈ ਇਸ ਤੋਂ ਇਲਾਵਾ ਥੋੜੇ ਪਿਛਲੇ ਪਾਸੇ ਇੱਕ ਬਲੱਡ ਸੈਂਟਰ ਦੀ ਬਿਲਡਿੰਗ ਬਣ ਰਹੀ ਹੈ ਇਹ ਬਿਲਡਿੰਗ 42 ਲੱਖ 19000 ਰੁਪਏ ਦੀ ਬਿਲਡਿੰਗ ਦਾ ਅੱਜ ਨਹੀਂ ਪੱਥਰ ਰੱਖ ਰਹੇ ਨੇ ਇਹ ਬਿਲਡਿੰਗ ਲਗਭਗ 4 ਮਹੀਨੇ ਚ ਪੂਰੀ ਹੋ ਜੇਗੀ ਇਹਦੇ ਵਿੱਚ ਜਿਸ ਤਰ੍ਹਾਂ ਕੋਈ ਪੇਸ਼ੈਂਟ ਐਕਸੀਡੈਂਟਲ ਪੇਸ਼ੈਂਟ ਹੁੰਦਾ ਸੀ ਬਲੱਡ ਦੀ ਲੋੜ ਪੈਂਦੀ ਸੀ ਉਹ ਸਰੂਰ ਜਾਣਾ ਪੈਂਦਾ ਲੁਧਿਆਣੇ ਜਾਂਦੇ ਜਾਂ ਪੀਜੀੀ ਜਾਂਦੇ ਉਹ ਹੁਣ ਜਿਹੜਾ ਲੋਕਾਂ ਨੂੰ ਦੂਰ ਜਾਣ ਦੀ ਲੋੜ ਨਹੀਂ ਪਵੇਗੀ ਪੂਰੇ ਬਲੱਡ ਬੈਂਕ ਖੁੱਲ ਰਿਹਾ ਹੈ ਜੇ ਰੱਬ ਨਾ ਕਰੇ ਕਿਸੇ ਮਰੀਜ਼ ਨੂੰ ਖੂਨ ਦੀ ਲੋੜ ਹੈ ਜਾਂ ਕਿਸੇ ਨੇ ਡੋਨੇਟ ਕਰਨਾ ਹੈ ਉਹ ਇੱਥੇ ਡੋਨੇਟ ਵੀ ਕਰ ਸਕਦਾ ਹੈ ਤੇ ਇਹਦੇ ਵਿੱਚ ਉਹਨੂੰ ਆਰਾਮ ਕਰਨ ਵਾਸਤੇ ਉਹਦੀ ਰਿਫਰੈਸ਼ਮੈਂਟ ਵਾਸਤੇ ਹਰ ਚੀਜ਼ਾਂ ਦੀ ਸਹੂਦਤ ਉਰੇ ਮਿਲੇਗੀ ਉਹਨੂੰ